ਕੋਈ ਗੱਲ ਨਹੀਂ ਭਾਬੀ, ਇਹ ਵੀ ਗੱਲ ਦਾ ਮੈਨੂੰ ਪਤਾ ਲੱਗ ਲੈਣ ਦੋ। ਨਾ ਨਾ ਗੁੱਤੋਂ ਫੜ ਕੇ ਬਾਹਰ ਕੱਢੀ ਤੇ ਮੇਰਾ ਨਾਂ ਵੀ ਸੰਦੀਪ ਨਹੀਂ।
ਰੱਬਾ, ਕਿਤੇ ਇਹਨਾਂ ਨੂੰ ਸੱਚ ਤੇ ਨਹੀਂ ਪਤਾ ਲੱਗ ਗਿਆ ਕਿ ਵੀਡੀਓ ਮੈਂ ਬਣਾਈ ਸੀ? ਇਹਨਾਂ ਮਾਵਾਂ ਧੀਆਂ ਨੇ ਤੇ ਮੇਰੀ ਜਾਨ ਨਹੀਂ ਛੱਡਣੀ। ਜਿੰਨੀਆਂ ਇਹ ਜ਼ਾਲਮਾਂ ਵਾ, ਇਹਨਾਂ ਨੇ ਮੈਨੂੰ ਘਰੋਂ ਹੀ ਬਾਹਰ ਕੱਢ ਦੇਣਾ।
ਮੰਮੀ, ਮੈਂ ਤੁਹਾਨੂੰ ਕੀ ਦੱਸਾਂ, ਉਹਨਾਂ ਨੇ ਧੱਕੇ ਮਾਰੇ, ਮਾਸੀ ਵੀ ਨਾਲ ਹੀ।
ਇਹਨਾਂ ਨੇ ਵੇਖੀ ਸਹੀ, ਮਾਸੀ ਪ੍ਰਧਾਨ ਬਣੀ ਫਿਰਦੀ ਹੈ ਨਾ, ਵੇਖੀ ਸਹੀ ਮਾਸੀ ਦਾ ਮੈਂ ਕੀ ਬਣਾਉਣੀ ਆ। ਇਹਨਾਂ ਜਿਨ੍ਹਾਂ ਤੈਨੂੰ ਧੱਕੇ ਮਾਰ ਕੇ ਕੱਢਿਆ ਨਾ, ਇਹਨਾਂ ਦਾ ਹਾਲ ਵੇਖੀ ਕੀ ਕਰਨਾ ਵਾ। ਤੂੰ ਫਿਕਰ ਨਾ ਕਰ, ਚੁੱਪ ਕਰ ਮੇਰਾ ਪੁੱਤ, ਚੁੱਪ ਕਰ ਮੇਰੀ ਧੀ।
ਮੰਮੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਮਾਸੀ ਨੂੰ ਕਿੱਦਾਂ ਪਤਾ ਲੱਗ ਗਿਆ?
ਕੀ ਪਤਾ, ਮਾਸੀ ਤਾਂ ਇੱਥੋਂ ਵੀ ਸੂਹਾਂ ਲੈਂਦੀ ਫਿਰਦੀ ਸੀ ਸਿੰਮੀ ਕੋਲ ਵੀ।
ਇਹ ਨਾ ਜਦੋਂ ਤੁਸੀਂ ਮੇਰੇ ਕੋਲ ਗਏ ਸੀ ਨਾ ਮਿਲਣ ਵਾਸਤੇ, ਇਹ ਉਦਣ ਦੀ ਵੀਡੀਓ ਵਾ, ਤੇ ਵੀਡੀਓ ਕਿੰਨੇ ਬਣਾਈ ਹੋਊ?
ਆਹੋ। ਤੇ ਤੂੰ ਫਿਕਰ ਨਾ ਕਰ, ਮੇਰੀ ਗੱਲ ਸੁਣ, ਜਿੰਨੇ ਵੀਡੀਓ ਬਣਾਈ ਆ, ਕਿੱਥੋਂ ਆਈ ਆ, ਸਾਰਾ ਮੈਂ ਪਤਾ ਕਰਾਂਗੀ। ਤੇ ਵੇਖੀ ਜੇ ਇਹਦਾ ਪਤਾ ਲੱਗ ਗਿਆ ਨਾ ਮੈਨੂੰ, ਤੇ ਮੈਂ ਹਾਲ ਉਹਦਾ ਵੇਖੀ ਕੀ ਕਰਨੀ ਇਹਦਾ, ਜਿੰਨੇ ਵੀ ਬਣਾਈ ਆ।
ਮੈਂ ਤੁਹਾਨੂੰ ਕੀ ਦੱਸਾਂ, ਮੈਂ ਕਿੱਦਾਂ ਆਈ ਆ, ਧੱਕੇ ਖਾਂਦੀ ਆਈ ਆ, ਨਾ ਮੇਰੇ ਕੋਲ ਕਿਰਾਇਆ ਹੈਗਾ ਸੀ। ਇਹਨਾਂ ਨੇ ਵੀ ਨਾ ਇੱਕ ਵਾਰੀ ਨਹੀਂ ਮੇਰੀ ਸੁਣੀ। ਮੈਂ ਬਥੇਰਾ ਰੌਲਾ ਪਾਇਆ ਸੀ ਕਿ ਮੇਰਾ ਕੋਈ ਕਸੂਰ ਨਹੀਂ ਹੈਗਾ, ਨਾ ਮੈਂ ਕੱਢਿਆ ਵਾ, ਪਰ ਕਿਸੇ ਨੇ ਨਹੀਂ ਸੁਣੀ ਮੇਰੀ।
ਪੁੱਤ, ਮੇਰੀ ਗੱਲ ਸੁਣ, ਗਲਤੀ ਤੇ ਸਾਡੀ ਸੀ ਜਿਹੜਾ ਇਹ ਸੋਨਾ ਲੈ ਆਂਦਾ। ਇਹ ਕੰਮ ਨਾ ਹੀ ਕਰਦੀਆਂ ਤੇ ਚੰਗੀਆਂ ਰਹਿੰਦੀਆਂ। ਹੁਣ ਆਹ ਉਹਦਾ ਵੀ ਡਰ ਆਉਂਦਾ ਵੀ ਕਿਤੇ ਸੁਣ ਨਾ ਲਵੇ ਗੱਲ।
ਮੰਮੀ, ਮੈਂ ਤੁਹਾਨੂੰ ਕੀ ਦੱਸਾਂ, ਕਸੂਰ ਤੇ ਸਾਡਾ ਹੀ ਆ।
ਆਹੋ, ਸਾਡਾ ਹੀ ਆ ਕਸੂਰ।
ਮੰਨਦੇ ਆ, ਪਰ ਕੀ ਕਰੀਏ ਹੁਣ? ਉਹ ਜਿਹੜੀ ਮਾਸੀ ਆ ਨਾ ਚਵਲ ਜਿਹੀ,
ਉਹ ਚਤਰੋ ਹੀ ਉਹ ਪੂਰੀ, ਉਹਦੇ ਹੀ ਸਿਆਪੇ ਸਾਰੇ ਚਤਰੋ ਦੇ।
ਉਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਵਾ, ਕਿੱਦਾਂ ਵੀਡੀਓ ਬਣਾ ਲਈ ਉਹਨੇ। ਕੋਈ ਗੱਲ ਨਹੀਂ, ਮੈਨੂੰ ਇੱਕ ਵਾਰੀ ਪਤਾ ਲੱਗ ਲੈਣ ਦੇ, ਛੱਡਣਾ ਮੈਂ ਉਹਨੂੰ ਨਹੀਂ ਆ।
ਉਹ ਸਾਡੀ ਬੜੀ ਚਲਾਕ ਆ ਭਾਬੀ ਤੇਰੀ ਵੀ, ਇਹ ਵੀ ਉਹਦੇ ਨਾਲ ਹੀ ਰਲੀ ਦੀ ਸੀ।
ਕੀ ਪਤਾ ਉਹਨੇ ਫੋਨ ਕਿਹੜੀ ਗੱਲੋਂ ਕੀਤਾ ਸੀ।
ਆਹੋ, ਇਹੋ ਹੀ।
ਪਤਾ ਤੇ ਮਾਸੀ ਨੂੰ ਉਦਣ ਹੀ ਲੱਗ ਗਿਆ ਸੀ, ਜਿੱਦਣ ਲੜ ਕੇ ਨਹੀਂ ਗਈ ਸੀ, ਉਦਣ ਹੀ ਕਹਿੰਦੀ ਸੀ, ਸੋਨਾ ਤੇਰੀ ਮਾਂ ਕੋਲ ਵਾ।
ਹੈਂ?
ਸ਼ੱਕ ਤੇ ਮੈਨੂੰ ਉਦੋਂ ਦਾ ਹੈਗਾ ਸੀ।
ਉਹ ਹੈ ਹੀ ਬੜੀ ਚੀਜ਼ ਵਾ ਮਾਸੀ ਜਿਹੜੀ, ਚਲਾਕ ਬੜੀ ਆ, ਤੈਨੂੰ ਕੀ ਪਤਾ ਵਾ। ਸੋਨਾ ਤੇ ਲਿਆਂਦਾ ਸੀ ਵੀ ਤੇਰੇ ਮਾਰਿਆਂ ਮੈਂ ਆਖਿਆ ਸੀ ਵੀ ਚੱਲ ਇਹਦੀ ਮੈਂ ਰੀਝਾਂ ਪੂਰੀਆਂ ਕਰਾਂਗੀ, ਹੈਂ, ਕਈ ਚੀਜ਼ਾਂ ਤੈਨੂੰ ਮੈਂ ਲੈ ਕੇ ਦਵਾਂਗੀ। ਮੈਂ ਕਿਹੜੇ ਆਪ ਸੋਨਾ ਖਾਣਾ ਸੀ ਵੀ ਚਾਹੇ ਮੈਂ ਰੱਖਣਾ ਸੀ, ਤੈਨੂੰ ਦੇਣਾ ਸੀ ਸਭ ਕੁਝ ਬਣਾ ਕੇ ਉਹਦਾ।
ਮੰਮੀ, ਸੋਚਿਆ ਤੇ ਅਸੀਂ ਕੁਝ ਸੀ ਤੇ ਸਾਡੇ ਨਾਲ ਕੀ ਬਣ ਗਿਆ ਵਾ।
ਉਹੀ ਮੈਂ ਆਖਣ ਡਈ ਆ ਵੀ ਲਿਆ ਕੇ ਹੁਣ ਬੇਇੱਜ਼ਤੀ ਇੱਕ ਹਿਸਾਬ ਦੀ ਹੁੰਦੀ ਆ।
ਤੁਹਾਡੀ ਵੀ ਨਾਲ ਬੇਇੱਜ਼ਤੀ ਹੋਣ ਡਈ ਆ, ਜੇ ਉਹ ਨਾ ਲੈਣ ਆਏ ਮੈਨੂੰ ਤੇ ਫੇਰ ਇਹਨੇ ਵੀ ਗੱਲਾਂ ਕਰਨੀਆਂ ਵਾ।
ਕੋਈ ਕੋਈ ਗੱਲ ਨਹੀਂ, ਕਿਉਂ ਨਹੀਂ ਲੈਣ ਆਉਣਗੇ? ਮੈਂ ਜਿਹੜੀ ਸਿੱਧੀ ਹੀ ਗੱਲ ਕਰਾਂਗੇ ਵੀ ਚੱਲ ਉਦਾਂ ਰੱਖਿਆ ਸੀ। ਇੱਥੇ ਕੋਈ ਚੋਰ ਚਾਰ ਪੈ ਨੇ, ਗੱਲ ਬਣਾ ਲਈ ਦੀ ਹੋਈ ਦੀ ਆਪਣੇ ਕੋਲੋਂ, ਸੌ ਗੱਲਾਂ ਬਣਾ ਲਿਆ ਕਰ।
ਝੂਠੇ ਤੇ ਪੈ ਗਏ ਨਾ ਇੱਕ ਵਾਰੀ।
ਝੂਠੇ ਤੇ ਪੈਣਾ ਸੀ।
ਜਾਂ ਤੇ ਉਦੋਂ ਦੱਸ ਦਿੰਦੇ ਕਿ ਮੈਂ ਮੰਮੀ ਨੂੰ ਦਿੱਤਾ ਵਾ ਰੱਖਣ ਵਾਸਤੇ।
ਤੂੰ ਵੀ ਉਹਦਾ ਨਾਂ ਲਾ ਤਾ, ਮਾਂ ਦਾ ਹੀ ਕਦੇ ਲੱਗ ਗਿਆ।
ਮੰਮੀ, ਮੈਨੂੰ ਤਾਂ ਟੈਨਸ਼ਨ ਇਹ ਗੱਲ ਦੀ ਆ, ਜਿੱਦਾਂ ਸਾਡੀ ਗਵਾਂਢਣ ਨਾਲ ਹੋਇਆ ਸੀ ਨਾ, ਕਿਤੇ ਮੇਰੇ ਨਾਲ ਨਾ ਉਦਾਂ ਹੋ ਜੇ।
ਤੂੰ ਪੁੱਤ ਫਿਕਰ ਨਾ ਕਰ, ਜੇ ਮੈਂ ਸੋਨਾ ਇੱਥੇ ਲਿਆ ਸਕਣੀ ਆ ਨਾ, ਤੇ ਗਾੜੀ ਬੜੀਆਂ ਸਕੀਮਾਂ ਨੇ ਮੇਰੇ ਕੋਲ, ਤੂੰ ਫਿਕਰ ਨਾ ਕਰ। ਭੱਜਦਿਆਂ ਨੂੰ ਆਣ ਇੱਕੋ ਜਿਹੇ, ਵੇਖੀ ਸਹੀ ਮੈਂ ਇਹਨਾਂ ਨੂੰ ਕਿੱਦਾਂ ਰੋਹ ਕਰਨੀ ਇਹਨਾਂ ਨੇ, ਘਰੋਂ ਕੱਢਿਆ ਨਾ ਤੈਨੂੰ, ਤੇ ਵੇਖੀਂ ਸਹੀ ਇਹਨਾਂ ਦਾ ਹਾਲ ਮੈਂ ਕੀ ਕਰਨੀ ਆ।
ਉਹ ਤਾਂ ਮੈਨੂੰ ਪਤਾ ਵਾ ਤੁਸੀਂ ਬੜੇ ਹੁਸ਼ਿਆਰ ਵਾ, ਤਾਂ ਹੀ ਤੇ ਮੈਂ ਉੱਥੇ ਵਸਣ ਡਈ ਆ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਓ ਤੁਸੀਂ ਵੀ ਕਿਸੇ ਗੱਲ ਦੀ। ਨਾਲੇ ਨਾ ਉੱਧਰ ਜਾਨੀ ਆ ਮੈਂ, ਵੇਖ ਕੇ ਆਉਣੀ ਆ ਕੀ ਕਰਨ ਡਈ ਆ।
ਚੱਲ ਵੇਖ ਮੇਰੇ ਪੁੱਤ।
ਬਹਾਨੇ ਨਾਲ ਨਾ ਪੁੱਛੂੰਗੀ ਭਲਾ।
ਆਹੋ, ਬਹਾਨੇ ਨਾਲ ਪੁੱਛੀਂ।
ਗੱਲਾਂ ਗੱਲਾਂ ਦੇ ਵਿੱਚ।
ਦੀ ਖਾਤਰ ਤੇ ਮੈਂ ਇਹੋ ਹੀ ਕਰਨੀ ਆ, ਮੈਨੂੰ ਪਤਾ ਲੱਗ ਲੈਣ ਦੇ। ਇਹਨੂੰ ਤਾਂ ਮੈਂ ਛੱਡਣਾ ਨਹੀਂ, ਵੇਖੀਂ ਸਹੀ। ਇੱਕ ਚਤਰੋ ਜਿਹੜੀ ਮਾਸੀ ਆ, ਉਹਦਾ ਸਿਆਪੇ ਸਾਰੇ ਪੈ ਗਏ ਨੇ। ਉਦਾਂ ਤੇ ਕਿਸੇ ਨੂੰ ਪਤਾ ਲੱਗਣਾ ਹੀ ਨਹੀਂ ਸੀ ਸੋਨੇ ਦਾ।
ਮਾਵਾਂ ਧੀਆਂ ਅੰਦਰ ਵੜ ਕੇ ਦੋਵੇਂ ਗੱਲਾਂ ਕਰੀ ਜਾਣ ਡੀਆਂ ਵਾ, ਮੂੰਹ ਨਾਲ ਮੂੰਹ ਜੋੜ ਕੇ। ਪਹਿਲਾਂ ਇਹਨਾਂ ਨੂੰ ਇੰਨਾ ਨਹੀਂ ਕਿ ਰਸੋਈ ਚ ਆਣ ਕੇ ਇਹਨਾਂ ਕੋਈ ਕੰਮ ਹੀ ਕਰਾ ਦਾਂ। ਆਣ ਕੇ ਸੰਘ ਅੱਡੀ ਜਾਣ ਡਈ ਆ, ਪਹਿਲਾਂ ਚੱਜ ਦੇ ਕੰਮ ਕਰ ਲੈਂਦੀ।
ਭਾਬੀ, ਕੀ ਕਰਨ ਡੇ? ਭਾਬੀ, ਕੀ ਬਣਾਉਣ ਲੱਗੇ ਆ?
ਕੁਛ ਨਹੀਂ, ਦਾਲ ਧਰੀ, ਲੱਗੀ ਤੜਕਾ ਲਾਉਣ। ਸੰਦੀਪ, ਇਦਾਂ ਕਿਉਂ ਕਰਨ ਡਈ ਆ? ਨਾ ਮਨ ਭਰ, ਕੋਈ ਨਹੀਂ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਗੱਲ ਹੋਈ, ਉਹਨਾਂ ਨੇ ਕਿਉਂ ਕੱਢਿਆ ਘਰੋਂ ਬਾਹਰ ਤੈਨੂੰ?
ਭਾਬੀ, ਮੇਰਾ ਤੇ ਕੋਈ ਕਸੂਰ ਨਹੀਂ, ਮੈਨੂੰ ਤੇ ਪਤਾ ਵੀ ਨਹੀਂ ਆ ਸੋਨਾ ਕਿੱਥੇ ਗਿਆ ਵਾ। ਮੇਰਾ ਝੂਠਾ ਹੀ ਨਾਂ ਲਾਤਾ, ਮੈਨੂੰ ਘਰੋਂ ਕੱਢ ਦਿੱਤਾ ਧੱਕੇ ਮਾਰ ਕੇ।
ਕੋਈ ਗੱਲ ਨਹੀਂ, ਆਪਾਂ ਕਰਾਂਗੇ ਗੱਲ। ਸੰਦੀਪ, ਤੂੰ ਟੈਨਸ਼ਨ ਨਾ ਲੈ, ਸੱਚ ਇੱਕ ਦਿਨ ਸਾਹਮਣੇ ਆ ਹੀ ਜਾਣਾ ਵਾ।
ਭਾਬੀ, ਸੱਚ ਤੇ ਸਾਹਮਣੇ ਆ ਹੀ ਗਿਆ ਵਾ। ਕੋਈ ਗੱਲ ਨਹੀਂ, ਮੈਨੂੰ ਉਹ ਨਖੱਤੀ ਦਾ ਪਤਾ ਲੱਗ ਲੈਣ ਦੇ ਜਿਹਨੇ ਵੀਡੀਓ ਬਣਾਈ ਆ। ਜਿੱਦਾਂ ਮੈਨੂੰ ਉਹਨਾਂ ਨੇ ਧੱਕੇ ਮਾਰ ਕੇ ਕੱਢਿਆ ਨਾ, ਰੱਬ ਕਰੇ ਉਹ ਵੀ ਇਦਾਂ ਹੀ ਨਿਕਲੇ, ਫੇਰ ਠੰਡ ਪੈਣੀ ਮੈਨੂੰ।
ਸੰਦੀਪ, ਆ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਤੂੰ ਮੈਨੂੰ ਸੁਣਾਉਣ ਡਈ ਆ? ਸੰਦੀਪ, ਤੂੰ ਮੇਰੇ ਨਾਲ ਕਿਉਂ ਲੜਨ ਡਈ ਆ? ਜਿੱਦਾਂ ਦੀਆਂ ਤੂੰ ਗੱਲਾਂ ਕਰਨ ਡਈ ਆ ਨਾ, ਤੂੰ ਮੇਰਾ ਹੀ ਨਾਂ ਲਾਉਣ ਡਈ ਆ। ਸਾਲ ਬਾਅਦ ਮੈਂ ਤੇਰੇ ਪਿੰਡ ਗਈ ਆ, ਤੂੰ ਮੇਰੇ ਤੇ ਇਲਜ਼ਾਮ ਲਾਈ ਜਾਣ ਡਈ।
ਭਾਬੀ, ਮੈਂ ਤੇਰਾ ਨਾਂ ਕਦੋਂ ਲਾਉਣ ਡਈ ਆ? ਤੁਹਾਡਾ ਨਾਂ ਲਿਆ ਇੱਕ ਵਾਰੀ ਵੀ ਕਿ ਤੁਸੀਂ ਇਹ ਕੰਮ ਕੀਤਾ ਵਾ? ਚੋਰ ਨੂੰ ਨਾ ਆਪਣਾ ਹੀ ਪਾਲਾ ਹੁੰਦਾ ਵਾ।
ਸੰਦੀਪ, ਆ ਕਿਹੋ ਜਿਹੀਆਂ ਗੱਲਾਂ ਕਰਨ ਡਈ ਆ? ਤੂੰ ਕਿਹਨੂੰ ਸੁਣਾਉਣ ਡਈ ਆ? ਲਾ ਲਾ ਗੱਲਾਂ ਕਿਉਂ ਕਰਨ ਡਈ ਆ? ਸਗੋਂ ਦੀਦੀ ਦੀਦੀ ਕਰਦੀ ਰਹਿੰਦੀ ਆ, ਤੂੰ ਇਦਾਂ ਦੀਆਂ ਗੱਲਾਂ ਕਰਨ ਡਈ ਆ। ਨਾ ਮੈਂ ਤੇਰੇ ਨਾਲ ਚੰਗੀ ਕਰਦੀ, ਨਾ ਕੋਈ ਮਾੜੀ, ਤੂੰ ਤਾਂ ਵੀ ਇਦਾਂ ਕਰਦੀ ਆ।
ਭਾਬੀ, ਮੈਂ ਤੇ ਤੁਹਾਡਾ ਨਾਂ ਨਹੀਂ ਲਿਆ, ਤੁਸੀਂ ਆਪ ਹੀ ਕਹੀ ਜਾਂਦੇ ਆ ਕਿ ਮੇਰਾ ਨਾਂ ਲੈਣ ਡਈ ਆ।
ਆ ਕੇ ਤੂੰ ਮੇਰੇ ਦੁਆਲੇ ਹੋ ਗਈ ਆ। ਜਿਹਨੇ ਇਹ ਕੰਮ ਕੀਤਾ ਨਾ, ਉਹਦੇ ਨਾਲ ਲੜ ਜਾ ਕੇ।
ਕੋਈ ਗੱਲ ਨਹੀਂ ਭਾਬੀ, ਇਹ ਵੀ ਗੱਲ ਦਾ ਮੈਨੂੰ ਪਤਾ ਲੱਗ ਲੈਣ ਦੋ। ਨਾ ਨਾ ਗੁੱਤੋਂ ਫੜ ਕੇ ਬਾਹਰ ਕੱਢੀ ਤੇ ਮੇਰਾ ਨਾਂ ਵੀ ਸੰਦੀਪ ਨਹੀਂ।
ਹਾਏ ਰੱਬਾ, ਕਿਤੇ ਇਹਨਾਂ ਨੂੰ ਸੱਚ ਤੇ ਨਹੀਂ ਪਤਾ ਲੱਗ ਗਿਆ ਕਿ ਵੀਡੀਓ ਮੈਂ ਬਣਾਈ ਸੀ? ਇਹਨਾਂ ਮਾਵਾਂ ਧੀਆਂ ਨੇ ਤੇ ਮੇਰੀ ਜਾਨ ਨਹੀਂ ਛੱਡਣੀ। ਜਿੰਨੀਆਂ ਇਹ ਜ਼ਾਲਮਾਂ ਵਾ, ਇਹਨਾਂ ਨੇ ਮੈਨੂੰ ਘਰੋਂ ਹੀ ਬਾਹਰ ਕੱਢ ਦੇਣਾ।
ਮੰਮੀ, ਤਾਂਹ ਉੱਠੋ, ਮੇਰੀ ਗੱਲ ਸੁਣੋ।
ਕੀ ਹੋਇਆ ਵਾ?
ਮੰਮੀ, ਹੋਣਾ ਕੀ ਆ, ਰਸੋਈ 'ਚ ਡਈ ਸੀ ਕੰਮ ਕਰਨ।
ਅੱਛਾ।
ਮੈਂ ਤੇ ਹਜੇ ਨਾ ਉੱਤੋਂ ਉੱਤੋਂ ਸੁਣਾ ਕੇ ਆਈ ਆ।
ਕੋਈ ਗੱਲ ਨਹੀਂ, ਹਜੇ ਵੀ ਨਾ ਨਾ ਬਕੀ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਨਾ ਬਕਾਉਂਗੀ ਫਿਰ।
ਨਹੀਂ ਚੰਗਾ, ਇਦਾਂ ਹੀ ਟਿਕਾਣੇ ਰੱਖੀ ਇਹਨੂੰ, ਇਦਾਂ ਹੀ ਰੋਖ ਰੱਖਣਾ ਵਾ।
ਮੈਂ ਇੱਕ ਵਾਰੀ ਸੁਣਾਤਾ ਸੀ ਉਦਾਂ।
ਅੱਛਾ।
ਮੈਂ ਕਿਹਾ ਜਿੰਨੇ ਵੀ ਇਹ ਕੰਮ ਕੀਤਾ ਨਾ, ਉਹਨੂੰ ਮੈਂ ਗੁੱਤੋਂ ਫੜ ਕੇ ਬਾਹਰ ਕੱਢਣੀ ਆ।
ਨਹੀਂ, ਵਧੀਆ ਕੀਤਾ ਵਾ।
ਇੱਕ ਵਾਰੀ ਤੇ ਡਰ ਗਈ ਸੀ।
ਹਾਂ।
ਵੇਖੋ ਹੁਣ ਕੀ ਕਰਦੀ ਆ, ਦੱਸਦੀ ਆ ਕਿ ਨਹੀਂ ਦੱਸਦੀ।
ਨਹੀਂ, ਇਹਨੂੰ ਬਕਾਉਣਾ ਇਦਾਂ ਹੀ।
ਤੁਸੀਂ ਵੀ ਨਾ ਥੋੜਾ ਜਿਹਾ ਡਰਾਵਾ ਰੱਖਿਓ।
ਨਹੀਂ, ਇਦਾਂ ਹੀ ਕਰਨਾ ਮੈਂ ਵੀ।
ਐਵੇਂ ਸਿਰ ਤੇ ਨਾ ਚੜਾ ਛੱਡਿਆ ਕਰੋ ਉਹਨੂੰ।
ਠੀਕ ਆ, ਇਦਾਂ ਹੀ ਕਰਾਂਗੀ।
ਕਿ ਮੇਰੀ ਨੂੰਹ ਆ।
ਨਹੁੰ ਕਸਵਾ।
ਨੂੰਹ ਆ ਨਾ ਜਿਹੜੀ, ਇਹ ਬੜੀ ਚਲਾਕ ਵਾ ਇਹ।
ਆਹੋ, ਚਲਾਕ ਬੜੀ ਆ, ਤੇਜ਼ ਵਾ ਕਿ ਚਲਾਕੀ ਖੇਡਦੀ ਆ ਆਪਣੇ ਵੱਲੋਂ ਸਾਡੇ ਨਾਲ।
ਕੋਈ ਗੱਲ ਨਹੀਂ, ਚਲਾਕੀ ਨੂੰ ਮੈਂ ਚੰਗੀ ਤਰ੍ਹਾਂ ਨਾਲ ਖਡਾਉਂਗੀ ਇਹਨੂੰ।
ਕੋਈ ਗੱਲ ਨਹੀਂ।
ਮੈਂ ਵੀ ਅੱਗੇ ਸੰਦੀਪ ਆ।
ਦੋਵੇਂ ਜਣੀਆਂ ਨੂੰ ਰੋਹ ਕਰਾਂਗੀਆਂ ਹੁਣ। ਚੱਲ ਜਾ ਕੇ ਨਾ ਏਸੀ ਵਾਲੇ ਅੰਦਰ ਜਾ ਕੇ ਤੇ ਲੰਮੀ ਪੈ ਜਾ, ਐਵੇਂ ਰੋਵੀਂ ਖਪੀ ਨਾ ਹੁਣ। ਮੇਰਾ ਪੁੱਤ ਫਿਕਰ ਨਹੀਂ ਕਰਨਾ, ਚੰਗਾ?
ਮੰਮੀ, ਮੈਂ ਕਿਉਂ ਰੋਣਾ ਵਾ? ਤੇ ਮੈਨੂੰ ਕੰਮ ਕੁੰਮ ਨਾ ਡਾਇਓ, ਮੈਂ ਕੰਮ ਨਹੀਂ ਕਰਨਾ ਹੈਗਾ ਕੋਈ ਵੀ।
ਨਹੀਂ, ਕੰਮ ਤੈਨੂੰ ਡਾਉਣਾ ਹੀ ਨਹੀਂ ਆ, ਤੂੰ ਚੁੱਪ ਕਰਕੇ ਰਿਹਾ ਕਰ। ਹਾਂ।
ਉਹਦਾ ਮੈਨੂੰ ਪਤਾ ਵਾ, ਉਹ ਨਾ ਕਿਤੇ ਕਹਿ ਦੇ ਕਿ ਮੰਮੀ ਕੰਮ ਡਾ ਉਹਨੂੰ।
ਤੂੰ ਕਰਨਾ ਹੀ ਨਹੀਂ, ਜੇ ਕਹੇਗੀ ਤੇ ਤਾਂ ਵੀ ਚੁੱਪ ਕਰਕੇ ਖਿਸਕ ਜਾਣਾ ਵਾ।
ਤੇ ਤੁਸੀਂ ਵੀ ਲੰਮੇ ਪੈ ਜਾਓ, ਕੋਈ ਗੱਲ ਨਹੀਂ।
ਚੱਲ ਠੀਕ ਆ।
ਕੋਈ ਲੋੜ ਨਹੀਂ ਕੰਮ ਕਰਨ ਦੀ ਸਾਨੂੰ।
ਚੰਗਾ, ਚੱਲ ਮੇਰਾ ਪੁੱਤ, ਐਵੇਂ ਨਾ ਦਿਲ ਤੇ ਨਹੀਂ ਕੋਈ ਗੱਲ ਲਿਆਉਣੀ। ਚੱਲ ਮੇਰੀ ਧੀ ਵਿਚਾਰੀ ਕਿਤੇ ਇੰਨੀ ਔਖੀ ਹੋ ਗਈ ਹੈ, ਕਸੂਰ ਹੀ ਮੇਰਾ ਹੋ ਗਿਆ ਤੇ ਕਰਨਾ ਕੀ ਆ? ਨਾ ਸੋਨਾ ਲਿਆਉਂਦੇ ਤੇ ਨਾ ਇਹ ਕੰਮ ਹੁੰਦਾ।
ਹਾਏ ਹਾਏ ਰੱਬਾ, ਕੀ ਬਣਿਆ ਸਾਡੇ ਨਾਲ? ਐਡੀ 420 ਵਾਲਾ ਜਨਾਨੀ ਨੇ ਖੇਡਿਆ ਸਾਡੇ ਨਾਲ। ਸੋਨਾ ਆਪ ਲੁਕਾ ਕੇ ਤੇ ਵੇਖੋ ਨਾਂ ਮੇਰਾ ਲਾਈ ਜਾਵੇ ਵੀ ਇਹਨੇ ਕੱਢਿਆ ਵਾ। ਮੈਂ ਦਲਜੀਤ ਨੂੰ ਉਦਣ ਹੀ ਆਂਦੀ, ਦਲਜੀਤ ਮੈਂ ਨਹੀਂ ਕੱਢਿਆ। ਦਲਜੀਤ ਵੀ ਉਹਦੇ ਮਗਰ ਲੱਗ ਗਿਆ। ਇਹਨਾਂ ਦੇ ਦੋਵਾਂ ਜੀਆਂ ਨੇ ਮੇਰੀ ਮਿੱਟੀ ਪਲੀਤ ਕਰ ਦਿੱਤੀ ਕਿਤੇ ਇਹਨਾਂ ਨੇ। ਚੰਗਾ ਹੋ ਗਿਆ, ਨਿਕਲ ਗਈ ਆ ਤੇ।
ਹੁਣ ਹੀ ਫਿਕਰ ਵਿੱਚ ਬੈਠੇ ਹੋ? ਅੱਗੇ ਨਾ ਮੇਰੀਆਂ ਅੱਖਾਂ ਤੇ ਪੱਟੀ ਬੱਝੀ ਸੀ, ਹੁਣ ਤੇਰਾ ਪੁੱਤ ਤੇਰੇ ਨਾਲ ਵਾ, ਤੂੰ ਟੈਨਸ਼ਨ ਨਾ ਲੈ ਕਿਸੇ ਵੀ ਗੱਲ ਦੀ। ਤੇ ਮੇਰੀ ਸੁਣ ਗੱਲ, ਕੋਈ ਗੱਲ ਨਹੀਂ ਮੰਮੀ, ਗਲਤੀਆਂ ਮੇਰੇ ਕੋਲ ਹੋ ਗਈਆਂ ਵਾ, ਮੈਨੂੰ ਮਾਫ ਕਰ ਦਿਓ। ਮੈਂ ਨਾ ਉਹਨੂੰ ਜ਼ਿਆਦਾ ਭੂਏ ਚੜ੍ਹਾ ਲਿਆ ਸੀ, ਮੈਨੂੰ ਨਹੀਂ ਪਤਾ ਕਿ ਉਹ ਨਾ ਇਹ ਹੱਦ ਤੱਕ ਗਿਰ ਜੂਗੀ।
ਉਦੋਂ ਤੈਨੂੰ ਮਾਂ ਭੁੱਲ ਗਈ ਸੀ, ਉਦੋਂ ਤੈਨੂੰ ਸੰਦੀਪ ਹੀ ਚੰਗੀ ਲੱਗਦੀ ਸੀ, ਜਿਹਦੇ ਮਗਰ ਮਗਰ ਤੁਰਿਆ ਫਿਰਦਾ ਸੀ। ਉਹੋ ਹੀ ਮਾਂ ਸੀ ਜਿਹਨੂੰ ਧੱਕੇ ਮਾਰ ਮਾਰ ਬਾਹਰ ਤੂੰ ਕੱਢਿਆ ਸੀ। ਉਹ ਮੇਰੇ ਦਿਲ ਨੂੰ ਪੁੱਛ ਕੇ ਵੇਖ, ਅੱਜ ਵੀ ਮੈਨੂੰ ਪੁੱਛ ਕੇ ਵੇਖ ਵੀ ਤੇਰੇ ਦਿਲ 'ਚ ਕੀ ਬੀਤਣ ਡਈ। ਤੂੰ ਤੇ ਮਾਫੀ ਮੰਗ ਕੇ ਸਾਰ ਲਿਆ, ਤੇ ਮੈਨੂੰ ਪੁੱਛ ਕੇ ਵੇਖ ਤੂੰ, ਜਿਸ ਤਰ੍ਹਾਂ ਮੈਂ ਟਾਈਮ ਪਾਸ ਕੀਤਾ ਵਾ। ਮਾਫੀ ਤੇ ਦੋਵਾਂ ਅੱਖਰਾਂ ਦਾ ਸ਼ਬਦ ਵਾ, ਤੇ ਤੂੰ ਤੇ ਲਿਆ ਸਾਰ। ਤੇ ਜੇ ਕੱਲ੍ਹ ਨੂੰ ਮੈਂ ਗਲਤੀ ਕਰੂੰ ਕੋਈ, ਤੇ ਮੈਂ ਵੀ ਤੇਰੇ ਕੋਲ ਇਸ ਤਰ੍ਹਾਂ ਮੰਗ ਲੂੰਗੀ ਫਿਰ।
ਫਿਰ ਤੇ ਘਰ ਸਾਡਾ ਤੁਰ ਪਿਆ।
ਮੰਮੀ, ਹੁਣ ਤੁਹਾਨੂੰ ਮੈਂ ਕਹਿਣ ਡਿਆ ਵਾਂ ਨਾ, ਮੈਨੂੰ ਉਦੋਂ ਨਹੀਂ ਪਤਾ ਲੱਗਣ ਡਿਆ। ਮੇਰੀ ਗੱਲ ਸੁਣੋ, ਮੈਨੂੰ ਥੋੜੀ ਪਤਾ ਸੀ ਕਿ ਸੋਨਾ ਕਿੱਥੇ ਗਿਆ ਵਾ। ਉਹਨੇ ਮੇਰੇ ਤੇ ਇਦਾਂ ਦੀ ਪੱਟੀ ਬੰਨ੍ਹਤੀ ਸੀ ਨਾ ਮੇਰੀ ਅੱਖਾਂ ਤੇ, ਮੈਨੂੰ ਕੁਝ ਵੀ ਸਮਝ ਨਹੀਂ ਆਉਣ ਡਈ। ਮੈਂ ਤੇ ਘਰ ਰਹਿੰਦਾ ਨਹੀਂ ਸੀ। ਮੈਂ ਕਦੀ ਬੰਬੀ ਤੇ, ਕਦੀ ਸ਼ਹਿਰ, ਕਦੀ ਕਿਤੇ। ਜਿੱਦਾਂ ਉਹਨੇ ਮੈਨੂੰ ਕਿਹਾ ਨਾ, ਮੈਂ ਉਦਾਂ ਹੀ ਮੰਨੀ ਗਿਆ। ਮੈਨੂੰ ਤੇ ਇਹ ਚੀਜ਼ ਦਾ ਪਤਾ ਹੀ ਨਹੀਂ ਕਿ ਉਹਨੇ ਆਹ ਕੰਮ ਕਰਨਾ ਵਾ।
ਪੁੱਤ, ਉਹਦੀਆਂ ਤੇ ਤੂੰ ਮੰਨ ਲਈਆਂ, ਮੇਰੀ ਤੂੰ ਇੱਕ ਵੀ ਨਾ ਮੰਨੀ। ਵੀ ਮੈਂ ਤੈਨੂੰ ਆਂਦੀ ਸੀ ਮੇਰੇ ਕੋਲ ਸੋਨਾ ਨਹੀਂ ਹੈਗਾ, ਤੂੰ ਜਾਣ ਕੇ ਆਂਦਾ ਵੀ ਮੈਂ ਸੋਨਾ ਤੂੰ ਚੁੱਕਿਆ ਵਾ, ਤੂੰ ਮਾਸੀ ਨੂੰ ਦੇ ਆਈ ਆਂ, ਤੂੰ ਕਿਸੇ ਨੂੰ ਦੇ ਆਈ ਆਂ। ਮੈਂ ਤਾਂ ਆਖਿਆ ਵੀ ਤੁਹਾਨੂੰ ਜਿੱਥੇ ਸੋਨਾ ਗਿਆ ਉੱਥੇ ਹੀ ਗਿਆ ਵਾ, ਹੁਣ ਕਿੱਥੋਂ ਨਿਕਲਿਆ ਵਾ?
ਮੰਮੀ, ਮੇਨ ਗੱਲ ਨਾ ਹੁਣ ਪਤਾ ਲੱਗੀ ਆ ਕਿ ਸੰਦੀਪ ਨੇ ਨਾ ਤੁਹਾਨੂੰ ਸੋਨਾ ਦਿੱਤਾ ਕਿਉਂ ਸੀ। ਉਹਨੇ ਇਸੇ ਕਰਕੇ ਦਿੱਤਾ ਸੀ, ਮੰਮੀ ਦਾ ਨਾਂ ਲਾ ਦੂੰਗੀ ਮੈਂ ਤੇ ਦੇ ਉਧਰ ਮੰਮੀ ਨੂੰ ਦਊਂਗੀ, ਤਾਂ ਹੀ ਕਰਕੇ ਉਹਨੇ ਉਧਰ ਸੋਨਾ ਦਿੱਤਾ ਸੀ।
ਵੀ ਮੈਂ ਤੇ ਬਥੇਰਾ ਪੁੱਤ ਤੈਨੂੰ ਆਂਦੀ ਸੀ, ਤੂੰ ਮੇਰੀ ਮੰਨਦਾ ਨਹੀਂ ਸੀ।
ਉਹ ਮੰਮੀ, ਮੈਨੂੰ ਥੋੜੀ ਪਤਾ ਸੀ ਕਿ ਸੰਦੀਪ ਨੇ ਆਹ ਕੰਮ ਕਰਨਾ ਵਾ। ਇਹ ਤੇ ਮੈਂ ਕਦੀ ਸੋਚਿਆ ਵੀ ਨਹੀਂ ਸੀ।
ਪੁੱਤ, ਕਿਹੜੀ ਮਾਂ ਵਾ ਜਿਹੜੀ ਆਪਣੇ ਪੁੱਤ ਦਾ ਮਾੜਾ ਇੱਛੇਗੀ? ਤੇ ਸੋਨਾ ਤੇ ਪੁੱਤ ਮੈਂ ਬਣਾਇਆ ਚਾਵਾਂ ਦੇ ਨਾਲ ਵੀ ਆਪਣੀ ਨੂੰਹ ਦੀਆਂ ਮੈਂ ਰੀਝਾਂ ਪੂਰੀਆਂ ਕਰੂੰਗੀ, ਪਰ ਨੂੰਹ ਨੇ ਮੈਨੂੰ ਆਹ ਤਾਰੇ ਵਿਖਾਏ ਗਾੜੀ।
ਮੰਮੀ, ਨੂੰਹ ਚੰਗੀ ਹੁੰਦੀ ਨਾ ਤੇ ਬਰਾਬਰ ਚੱਲਣਾ ਸੀ ਸਭ ਕੁਛ। ਸਭ ਕੁਛ ਮਿਲਦਾ ਸੀ। ਕੀ ਨਹੀਂ ਹੈਗਾ ਸਾਡੇ ਘਰ?
ਪੁੱਤ, ਖਾਣਾ ਹੀ ਨਹੀਂ ਆਇਆ ਇੱਥੇ।
ਉਹ ਮੰਮੀ, ਗੱਲ ਪਤਾ ਕੀ ਆ, ਉਹਨੂੰ ਨਾ ਉਹਦੀ ਮਾਂ ਦੀ ਚੁੱਕਣਾ ਸੀ। ਜਦੋਂ ਮਾਵਾਂ ਇੱਥੇ ਆ ਕੇ ਇਦਾਂ ਕਰਦੀਆਂ ਨਾ, ਕੁੜੀ ਦੇ ਸਹੁਰਿਆਂ ਘਰ ਇਦਾਂ ਕਰਦੀਆਂ ਦਖਲਅੰਦਾਜ਼ੀ, ਫਿਰ ਇਹੋ ਕੁਛ ਹੁੰਦਾ ਵਾ ਜੋ ਉਹਨੇ ਕੀਤਾ ਵਾ। ਉਹਦੀ ਮਾਂ ਹੈ ਹੀ ਇਦਾਂ ਦੀ ਸੀ।
ਮਾਂ ਦੀ ਸਹਿ ਨਾਲ ਹੀ ਸਭ ਕੁਝ ਹੋਇਆ ਵਾ।
ਤੇ ਕੀਤਾ ਹੀ ਮਾਂ ਨੇ ਆ। ਉਹ ਤੇ ਘਰ ਤੋੜਨ ਡਈ ਆ, ਵਸਾਉਣ ਥੋੜੀ ਡਈ ਆ।
ਪੁੱਤ, ਇੱਥੇ ਆਣ ਕੇ ਉਹ ਕਈ ਗੱਲਾਂ ਕਰਦੀ ਸੀ ਤੇ ਮੈਂ ਤਾਂ ਤੈਨੂੰ ਦੱਸੀਆਂ ਹੀ ਨਹੀਂ ਕੋਈ ਵੀ, ਮੂੰਹ ਹੀ ਬੰਦ ਕਰ ਛੱਡਿਆ ਆਪਣਾ ਵੀ ਤੇਰਾ ਘਰ ਵਸਦਾ ਰਵੇ, ਪਰ ਉਹਨੇ ਵਸਣ ਨਹੀਂ ਦਿੱਤਾ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਆਪਾਂ ਨਹੀਂ ਲੈ ਕੇ ਆਉਣੀ ਹੁਣ, ਠੀਕ ਹੈ ਨਾ? ਤਰਲੇ ਮਾਰੂਗੀ ਨਾ ਤੇ ਫੇਰ ਲੈ ਕੇ ਆਉਣੀ ਆ। ਨਾਲੇ ਉਹਦੀ ਮਾਂ ਨਾ ਸੋਨਾ ਆਪ ਦੇ ਕੇ ਜਾਊਗੀ ਇੱਥੇ ਆ ਕੇ, ਉਦਾਂ ਮੈਂ ਘਰ ਨਹੀਂ ਵਾਰਨੀ।
ਦਾਲ ਤੇ ਬਣ ਗਈ ਆ, ਚੌਲ ਵੀ ਬਣ ਜਾਣ ਤੇ ਮੇਰਾ ਕੰਮ ਨਿਬੜੇਗਾ।
ਮੰਮੀ, ਕੀ ਡੇ ਜੇ ਕਰਨ?
ਵੇ ਕਰਨਾ ਕੀ ਆ, ਇਹੋ ਹੀ ਘਰ ਦਾ ਹੀ ਕੰਮ ਕਾਰ।
ਪਾਣੀ ਦਿਓ ਮੈਨੂੰ ਗਲਾਸ ਇੱਕ ਪਹਿਲਾਂ।
ਪਾਣੀ ਪੀਣਾ ਵਾ?
ਓਏ ਆਹੋ, ਮੈਂ ਆਇਆ ਸੀ ਫੇਰਾ ਮਾਰ ਕੇ ਬੰਬੀ ਤੋਂ।
ਅੱਛਾ।
ਤੇ ਗਰਮੀ ਬੜੀ ਲੱਗਣ ਡਈ ਆ ਤੇ ਬਾਹਰ ਬੜਾ ਤਵਾੜ ਜਿਹਾ ਲੱਗਾ ਵਾ।
ਚੱਲ ਪਾਣੀ ਤੇ ਤੈਨੂੰ ਮੈਂ ਦੇ ਦਿੰਨੀ ਆ, ਪਰ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ ਲਵਲੀ।
ਗੱਲ ਕਰਨੀ? ਦੱਸੋ। ਗੱਲ ਬਾਅਦ ਚੋਂ ਦੱਸੀਂ, ਪਹਿਲਾਂ ਪਾਣੀ ਤੇ ਦੇ ਮੈਨੂੰ ਘੁੱਟ।
ਚੱਲ ਲਿਆ, ਤੈਨੂੰ ਮੈਂ ਪਾਣੀ ਦੇ ਦਿੰਨੀ ਆ ਪਹਿਲਾਂ।
ਰੁਪਿੰਦਰ ਕਿੱਥੇ ਗਈ ਆ?
ਵੇ ਭਰਾਵਾ, ਮੈਨੂੰ ਕੀ ਪਤਾ ਵਾ ਵੀ ਕਿੱਥੇ ਗਈ ਆ। ਕੰਮ ਹੀ ਓ ਬਸ, ਉਹ ਹੁਣ ਸਾਰਾ ਮੈਨੂੰ ਕਰਨਾ ਪੈਂਦਾ ਈ।
ਚੱਲ ਉਹਨੂੰ ਕਹਿ ਦੇਣਾ ਸੀ, ਲਾਗੋਂ ਕਰਾ ਦਿੰਦੀ ਮਾੜਾ ਮੋਟਾ।
ਕਿੱਥੇ ਕਰਦੀ ਅਗਲੀ ਹੁਣ ਕੰਮ, ਹੁਣ ਨਹੀਂ ਕਰਦੀ ਉਹ ਕੰਮ।
ਲਵਲੀ, ਗੱਲ ਮੈਂ ਤੇਰੇ ਨਾਲ ਇਹ ਕਰਨੀ, ਮੇਰੀ ਗੱਲ ਨਾ ਧਿਆਨ ਨਾਲ ਸੁਣੀ ਤੇ ਉੱਤੇ ਗੌਰ ਵੀ ਕਰੀ। ਮੈਂ ਤੈਨੂੰ ਮਾੜੀ ਗੱਲ ਨਹੀਂ ਗੀ ਕਹਿੰਦੀ ਹੈਗੀ। ਵੇਖ ਪੁੱਤ, ਹੁਣ ਐਡੀ ਵੱਡੀ ਕੋਠੀ ਪਾਈ ਆ, ਪੈਲੀ ਵੀ ਹੈਗੀ ਆ। ਮੈਨੂੰ ਇਹ ਆ ਵੀ ਚੱਲ ਗਾੜੀ ਕੋਈ ਜੜ ਮਨਿਆਦ ਲੱਗ ਜਾਂਦੀ, ਸਾਂਭਣ ਵਾਲਾ ਕੋਈ ਆ ਜਾਂਦਾ। ਜੇ ਮੈਂ ਕਹਿੰਨੀ ਆ ਤੇ ਤੁਸੀਂ ਤੇ ਮੇਰੇ ਨਾ ਸਿਰ ਦੇ ਵਾਲਾਂ ਨੂੰ ਪੈਂਦੇ ਜੇ। ਮੈਨੂੰ ਇਹੋ ਹੀ ਚਿੰਤਾ ਲੱਗੀ ਰਹਿੰਦੀ ਆ ਵੀ ਇੰਨਾ ਚਿਰ ਹੋ ਗਿਆ ਵਾ ਤੁਹਾਡੇ ਵਿਆਹ ਨੂੰ, ਤੇ ਇਹ ਆ ਵੀ ਚੱਲ ਅਜੇ ਤੱਕ ਕੋਈ ਬੱਚਾ ਹੋਇਆ ਨਹੀਂ ਆ, ਤੇ ਮੈਂ ਨਹੀਂ ਸੀ ਵੀ ਚੱਲ ਕੋਈ ਹੋ ਜਾਂਦਾ ਨਾ, ਤੇ ਚਲੋ ਇਹਨੂੰ ਸਾਂਭਣ ਵਾਲਾ ਕੋਈ ਆ ਜਾਂਦਾ। ਤੇ ਬਾਕੀ ਇਸ ਗੱਲ ਤੇ ਗੌਰ ਕਰ ਤੂੰ ਮੇਰਾ ਪੁੱਤ।
ਮੰਮੀ, ਗੱਲ ਤੇ ਤੁਹਾਡੀ ਠੀਕ ਵਾ ਜੋ ਤੁਸੀਂ ਕਹਿਣ ਡੇ ਜੇ, ਪਰ ਇਹਦੇ ਵਿੱਚ ਮੇਰਾ ਵੀ ਕੋਈ ਵੱਸ ਨਹੀਂ ਨਾ ਹੈਗਾ। ਤੁਹਾਡੇ ਤੋਂ ਚੋਰੀ ਵੀ ਨਾ ਬੜੀ ਦਵਾਈ ਖਵਾਲ ਛੜੀ ਇਹਨੂੰ ਮੈਂ, ਘੱਟੋ ਘੱਟ ਵੀ ਤੇ 50-60 ਹਜ਼ਾਰ ਰੁਪਈਆ ਲਾਤਾ ਵਾ। ਹੁਣ ਤੁਸੀਂ ਦੱਸੋ ਨਾ ਮੈਂ ਕੀ ਕਰਾਂ, ਮੇਰਾ ਤੇ ਦਵਾਈ ਤੱਕ ਹੀ ਵਾਸਤਾ ਵਾ।
ਹਾਏ ਹਾਏ ਵੇ, ਇੰਨੇ ਦੀ ਦਵਾਈ ਖਵਾਲਤੀ ਆ ਤੂੰ? ਮੇਰੀ ਗੱਲ ਸੁਣ, ਹੁਣ ਤੂੰ ਮੈਨੂੰ ਦੱਸਣ ਡਿਆ ਵਾ, ਇਹੋ ਗੱਲ ਤੂੰ ਮੈਨੂੰ ਪਹਿਲਾਂ ਦੱਸਦਾ। ਨਾਲੇ ਮੈਂ ਲਵਲੀ ਤੈਨੂੰ ਕਦੋਂ ਦਾ ਕਹਿੰਦੀ ਰਹੀ ਆ ਵੀ ਇਹਦੇ ਨਾਲੋਂ ਕੰਮ ਨਿਬੇੜ ਦਈਏ, ਨਿਬੇੜ ਦਈਏ। ਪਿੱਛੋਂ ਵੀ ਉਦਾਂ ਦੇ ਸੀਗੇ ਤੇ ਚੱਲ ਨਿਬੜ ਵੀ ਜਾਣਾ ਸੀ ਜੇ ਟਾਈਮ ਨਾਲ ਨਿਬੇੜ ਲੈਂਦੇ ਤੇ। ਬਾਕੀ ਮਾਸੀ ਤੇਰੀ ਨੇ ਵੀ ਇੰਨਾ ਜ਼ੋਰ ਲਾਇਆ ਸੀ, ਪਰ ਤੂੰ ਤੇ ਉਦੋਂ ਨਾ ਮੇਰੀ ਇੱਕ ਗੱਲ ਨਹੀਂ ਮੰਨੀ ਹੈਗੀ।
ਉਹ ਮੈਂ ਤੇ ਮੰਮੀ ਸੋਚਦਾ ਸੀ ਵੀ ਕੀ ਪਤਾ ਰੱਬ ਸੁਣ ਹੀ ਲਵੇ।
ਚੱਲ ਕੋਈ ਗੱਲ ਨਹੀਂ, ਅਜੇ ਵੀ ਕੁਛ ਨਹੀਂ ਵਿਗੜਿਆ, ਤੇ ਉਹਨੂੰ ਨਾ ਇੱਕ ਗੱਲ ਸਮਝਾ ਦੇ। ਪੁੱਤ, ਮੈਂ ਤੈਨੂੰ ਦੱਸਤਾ ਵਾ, ਜੇ ਤੇ ਕੋਈ ਨਿਆਣਾ ਹੁੰਦਾ ਠੀਕ ਵਾ, ਜੇ ਨਹੀਂ ਨਾ ਤੇ ਅੱਗੇ ਹੁਣ ਜੋ ਵੀ ਕਰਨਾ ਵਾ ਨਾ, ਇਹ ਹੁਣ ਤੂੰ ਕਰਨਾ ਹੀ ਓ ਬਸ।
ਕੋਈ ਗੱਲ ਨਹੀਂ ਮੰਮੀ, ਮੈਂ ਗੱਲ ਕਰਕੇ ਵੇਖਣਾ ਉਹਨਾਂ ਇੱਕ ਵਾਰੀ।
ਚੱਲ ਵੇਖ ਲੈ ਗੱਲ ਕਰਕੇ, ਜੇ ਤੇ ਮੰਨਦੀ ਆ ਠੀਕ ਆ, ਨਹੀਂ ਤੇ ਫਿਰ ਨਾ ਹੁਣ ਤੇਰੇ ਤੇ ਹੀ ਓ ਸਾਰੀ ਗੱਲ।
ਕਰ ਲਓ ਤੁਸੀਂ ਕੰਮ ਧੰਦਾ ਆਪਣਾ।
ਚੱਲ ਆ ਵੀ ਚੰਗਾ ਹੋਇਆ, ਇਹਨੂੰ ਹੁਣ ਨਾ ਮੈਂ ਪਿਆਰ ਦੇ ਨਾਲ ਹੀ ਕਿਹਾ ਵਾ ਤੇ ਆ ਵੀ ਗਿਆ ਵਾ ਮੇਰੀਆਂ ਗੱਲਾਂ ਦੇ ਵਿੱਚ। ਹੁਣ ਨਾ ਇਹਨੇ ਆਪੇ ਸਾਂਭ ਲੈਣਾ ਸਭ ਕੁਛ, ਮੈਨੂੰ ਕੁਛ ਕਰਨ ਦੀ ਨਹੀਂ ਲੋੜ ਪੈਣੀ।
ਤੁਸੀਂ ਇੱਥੇ ਬਹਿ ਗਏ ਆ ਕੇ?
ਉਹ ਮੇਰੀ ਗੱਲ ਸੁਣ, ਕਦੋਂ ਦਾ ਮੈਂ ਬੰਬੀ ਤੋਂ ਆਇਆ ਵਾਂ। ਤੇਰਾ ਫਰਜ਼ ਨਹੀਂ ਬਣਦਾ ਵੀ ਪਾਣੀ ਲੈ ਕੇ ਆਵਾਂ?
ਤੇ ਉਹ ਬਾਬਾ, ਗੁੱਸੇ ਨਾਲ ਕੱਲ ਹੀ ਬੋਲਣ ਦੇ ਆ ਇੰਨਾ।
ਖਪਦਾ ਮੈਂ ਉੱਥੋਂ ਆਇਆ ਵਾਂ, ਤੂੰ ਪਤਾ ਨਹੀਂ ਕਿੱਥੇ ਵੜੀ ਸੀ।
ਤੇ ਮੈਂ ਵਿਹਲੀ ਤੇ ਨਹੀਂ ਘਰ ਦੇ ਵਿੱਚ ਬੈਠੀ। ਤੁਹਾਡੇ ਭਾਣੇ ਆ ਕਿ ਤੁਸੀਂ ਬਾਹਰ ਕੰਮ ਕਰ ਆਏ ਆ ਤੇ ਮੈਂ ਘਰੇ ਵਿਹਲੀ ਬੈਠੀ ਘਰ 'ਚ। ਪੰਡ ਕੱਪੜਿਆਂ ਦੀ ਧੋਣ ਵਾਲੀ ਸੀ, ਉਹ ਸਾਰੀ ਧੋ ਕੇ ਆਈ ਆ।
ਉਹ ਮੈਨੂੰ ਇਸ ਗੱਲ ਦਾ ਨਹੀਂ ਆ ਪਤਾ। ਕੱਪੜੇ ਤੂੰ ਕਿਹੜੇ ਹੱਥ ਨਾਲ ਧੋਤੇ ਆ? ਮਸ਼ੀਨ 'ਚ ਹੀ ਪਾਉਣੇ ਸੀ।
ਮਸ਼ੀਨ 'ਚ ਕਿੱਥੇ ਪਾਉਣੇ ਆ? ਮਸ਼ੀਨ ਤੇ ਖਰਾਬ ਪਈ, ਨਾ ਉਹ ਚੱਲਣ ਡਈ ਨਾ ਹੋਰ।
ਚੱਲਣ ਦੀ ਤੇ ਨਹੀਂ ਚੱਲਣ ਦੀ, ਫਰਜ਼ ਤੇਰਾ ਬਣਦਾ ਵਾ ਪਾਣੀ ਲੈ ਕੇ ਖਲੋਤੀ ਹੋਵੇਂ।
ਮੈਂ ਲਿਆ ਦਿੰਨੀ ਆ ਪਾਣੀ, ਗੁੱਸੇ ਨਾ ਹੋਵੋ।
ਤੈਨੂੰ ਪਤਾ ਵਾ ਵੀ ਉਹਨੇ ਬੰਬੀ ਤੋਂ ਆਉਣਾ ਸੀ।
ਮੈਂ ਕਿਹਾ ਲਿਆ ਦਿੰਨੀ ਆ।
ਉਹ ਇੱਥੇ ਬਹਿ, ਪੀ ਆਇਆ ਮੈਂ ਪਾਣੀ ਹੁਣ।
ਤੇ ਇੱਥੇ ਬਲ ਕੇ ਹੁਣ ਕੀ ਕਹਿਣਾ ਮੈਨੂੰ ਤੁਸੀਂ?
ਮੈਂ ਤੇਰੇ ਨਾਲ ਕਰਨੀ ਇੱਕ ਗੱਲ।